ਹੁਣ ਤਾਂ ਨਹੀਂ ਯਾਦ।
ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਸਾਡਾ ਸਰਦਾਰ ਆਇਆ ਹੋਇਆ ਛੋਟਾ, ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਸਰਦਾਰ ਨੇ ਕੀ ਗਾਹ ਪਾਤਾ, ਕਿਤੇ ਮੈਨੀਆ ਸਟੂਲ, ਕਿੱਥੇ ਸਟicker ਲੱਗ ਰਹੇ ਨੇ। ਇਹ ਕੀ ਹੋ ਰਿਹਾ ਸਰਦਾਰ ਸਾਹਿਬ?
ਦੇਖ ਲਓ,
ਪਰਨਾ ਤਾਂ ਸਹੀ, ਤੇ ਆ ਜਿਹੜਾ ਪਿੱਛੋਂ ਸਾਰਾ ਵਾਲ ਨੰਗੇ ਹੋ ਰਹੇ ਨੇ।
ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ, ਚਲੋ ਕੋਈ ਗੱਲ ਨਹੀਂ।
ਠੀਕ ਹੈ
ਦਮਨ, ਤੁਸੀਂ ਨਹੀਂ ਬੋਲਦੇ ਕੋਈ? ਸਤਿ ਸ਼੍ਰੀ ਅਕਾਲ ਕੁਛ ਨਹੀਂ?
ਆ ਠੀਕ ਹੈ ਨਾ?
ਹਾਂ, ਸਹੀ ਹੈ, ਸਹੀ।
ਉਹ ਕਿੱਥੇ ਮੇਰੇ ਦੋਨੇ ਫੋਨ ਕਿੱਥੇ ਨੇ?
ਚੁੰਨੀ ਲਾ ਲੈ ਨਾਲ, ਕਾਟਨ ਦੀ ਗੱਲ ਚ ਪਾ ਲੈ।
ਹੈਗਾ ਮਫਲਰ ਹੈਗਾ ਦੇ ਦੋ।
ਆ ਮਫਲਰ ਹੈਗਾ, ਧੋਤਾ ਪਿਆ ਵਿੱਚ, ਸਿੰਮੂ ਦਾ ਧੋਤਾ ਹੀ। ਹਾਂਜੀ, ਤੇ ਬਾਸੀ ਸਾਹਿਬ ਘਰੇ ਆ ਗਏ ਨੇ। ਬਾਸੀ ਸਾਹਿਬ, ਕੀ ਹੋ ਗਿਆ? ਕੀ ਵੇਖਣ ਡਏ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਮੈਂ ਹਮੇਸ਼ਾ welcome ਹੀ ਕਰਦਾ ਰਹਿਣਾ, ਹੋਰ ਮੈਂ ਕੁਝ ਨਹੀਂ ਕਰਦਾ।
welcome ਤੇ Welcome ਤੇ ਬਾਏ ਬਾਏ ਬਸ।
ਬਾਏ ਬਾਏ, ਬਸ ਇਹੀ ਹੈ।
ਹਾਂ, ਨਹੀਂ, ਅੱਜ ਤੁਸੀਂ ਵਲੌਗ 'ਚ ਮਤਲਬ ਆਪਾਂ ਹੁਣ ਸ਼ੁਰੂ ਕੀਤਾ, ਅੱਜ ਤਾਂ ਤੁਸੀਂ ਹੁਣ ਰਾਤ ਸਾਡੇ ਕੋਈ ਵਲੌਗ ਆਪਾਂ ਕੰਟੀਨਿਊ ਕਰ ਲਾਂਗੇ।
ਹਾਂ, ਪਰ ਮੈਂ ਤੁਸੀਂ ਸਾਡੇ ਕੋਲ ਤਾਂ ਹੈਗੇ, ਲੇਕਿਨ ਮੈਂ ਵੀ ਕੰਪਨੀ ਪਿੱਛੇ ਲੱਗਿਆ ਹੋਇਆ, ਮੈਂ ਤਾਂ ਆਪਣਾ ਕੰਮ ਕਰਨਾ।
<laughs> ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਲੈਪਟਾਪ ਬੈਠੇ ਦਿਖਾ ਦੇਣਾ, ਰੋਟੀ ਖਾਂਦੇ ਦਿਖਾ ਦੇਣਾ, ਚਲ ਵਲੌਗ 'ਚ ਆ ਜਾਣਾ ਤੁਸੀਂ, ਹਨਾ?
ਸਹੀ ਗੱਲ ਹੈ, ਜ਼ਿਆਦਾ ਗੱਲਾਂ ਤਾਂ ਨਹੀਂ ਕਰ ਪਾਵਾਂਗੇ, ਪਰ ਇਹ ਹੈ ਕਿ ਕੁਛ ਨਾ ਕੁਛ ਤਾਂ ਕਰੀ ਜਾਵਾਂਗੇ, ਰੋਟੀ ਖਾਂਦੇ ਦਿਖਾਵਾਂਗੇ ਕੁਛ ਹੋਰ।
ਹਾਂ ਹਾਂ, ਹੂੰ, ਸਹੀ ਆ। ਤੇ ਲਓ ਜੀ, ਗਗਨ ਆਈ। ਮੈਂ ਗਗਨ ਦਾ ਮੈਨੂੰ ਫਾਇਦਾ ਜਿਹਾ ਹੋ ਗਿਆ ਥੋੜਾ ਜਿਹਾ। ਮੈਂ ਆਈ ਜਿਹੜੇ ਮੇਰੇ ਬਾਜ਼ਾਰ ਦੇ ਕੰਮ ਨੇ।
ਪਾਪਾ ਕੋਈ ਨਾ ਮੈਨੂੰ ਬੁਲਾਇਆ ਉਸ ਤੋਂ ਬਾਅਦ।
ਹਾਂਜੀ ਸਰਦਾਰ ਸਾਹਿਬ,
ਹਾਏ, ਮੈਨੂੰ ਬੁਲਾਇਓ ਅੱਜ ਤੋਂ ਬਾਅਦ।
ਮੈਨੂੰ ਮੈਂ ਨਹੀਂ ਬੁਲਾਉਣਾ।
ਕੀ ਗੱਲ ਹੋ ਗਈ ਪਾਪਾ ਨਾਲ? ਕਿਹੜੀ ਗੱਲ ਲੜਾਈ?
ਕੀ ਗੱਲ ਗੱਲ
ਪੈਸੇ ਨਹੀਂ ਦੇਣੇ ਪਾਪਾ।
ਪੈਸੇ ਨਹੀਂ ਦੇ ਰਹੇ।
ਤੂੰ ਪੈਸਾ ਪੈਸਾ ਕਰਦੀ ਹੈ, ਮੈਂ ਪੈਸੇ ਦੀ ਲਿਆ ਦੂੰ ਨੇਰੀ।
ਅਗਲੇ ਨੇ ਨਾ ਮੈਨੂੰ ਲਾਮਾ ਦਿੱਤਾ ਸੀ ਕਿ ਆਪਣੇ ਨਾ ਪਾਪੇ ਨੂੰ ਦੱਸ ਦੇ ਐਵੇਂ ਪਰਨਾ ਬੰਨੀ ਦਾ, ਤੇ ਅਗਲੀ ਵਾਰ ਤੋਂ ਮੈਨੂੰ ਲਾਮਾ ਨਾ ਮਿਲੇ।
ਅੱਛਾ,
ਆਹ ਦੇਖੋ ਪਰਨਾ ਬੰਨਿਆ ਸਰਦਾਰ ਨੇ।
ਹਾਂ, ਹੈਲੋ, ਕਿਵੇਂ ਪੁੱਤ?
ਹੈਂ? ਨਹੀਂ, ਚਲੋ ਇੱਧਰ ਮੇਰੇ ਨਾਲ ਗੱਲ ਕਰਾਓ। ਮੈਂ ਚੱਲੀ ਆ ਜੀ ਬਾਜ਼ਾਰ ਤੇ ਮੇਰੇ ਕੰਮ ਰਹਿੰਦੇ ਸੀ ਕਰਨ ਵਾਲੇ, ਤਾਂ ਅੱਜ ਗਗਨ ਆਈ ਤੇ ਥੋੜੇ ਜਿਹੇ ਕਰ ਆਵਾਂ।
ਹੂੰ,
ਮੇਰੀ ਪ੍ਰੈਸ ਦੋ, ਇੱਕ ਪ੍ਰੈਸ ਅਮਨ ਸਾੜ ਗਈ ਸੀ, ਫਿਰ ਨਵੀਂ ਲਿਆਂਦੀ ਗਗਨ ਨੇ, ਉਹ ਵੀ ਕੱਪੜਾ ਸਾੜਨ ਲੱਗ ਪਈ। ਹੁਣ ਅੱਜ ਮੈਨੂੰ ਸਾਡੇ ਟੇਲਰ ਨੇ ਪ੍ਰੈਸ ਦੀ ਫੋਟੋ ਭੇਜੀ, ਕਹਿੰਦੇ ਮੈਡਮ ਜੀ ਆਹ ਲੈ ਕੇ ਆਓ, ਤੇ ਉਹ ਮੈਂ ਲੈਣ ਚੱਲੀ ਆ ਪ੍ਰੈਸ। ਤੇ ਆਪਾਂ ਰੈਡੀ ਆ।
ਚਲੋ ਜੀ ਚਲੋ।
ਟਾਈਮ ਵੀ ਸ਼ਾਮ ਦਾ, ਨਾਲੇ ਠੰਡਾ, ਦੁਪਹਿਰੇ ਤਾਂ ਜਾਇਆ ਨਹੀਂ ਜਾਂਦਾ, ਗਰਮੀ।
ਪਹਿਲਾਂ ਗਿਆਰਾਂ ਗਿਆਰਾਂ ਸੌ ਰੁਪਏ ਲਾਇਆ ਸੀ, ਹਜ਼ਾਰ ਲਾਇਆ ਸੀਗਾ, ਅੱਠ ਸੌ ਰੁਪਏ ਲਾਇਆ ਸੀ।
ਨਹੀਂ, ਅੱਠ ਸੌ।
ਹੁਣ ਫੇਰ ਆਪਾਂ ਪੈਸੇ ਖਰਚਣ ਚੱਲੇ ਹਾਂ।
ਫਿਰ ਕੀ ਕਰੀਏ ਹੁਣ, ਮਜਬੂਰੀ, ਗਰਮੀਆਂ ਆ ਗਈਆਂ, ਕੱਪੜੇ ਪ੍ਰੈਸ ਕਰਕੇ ਪਾਣੇ ਪੈਂਦੇ। ਸਰਦੀ 'ਚ ਐ ਹੁੰਦਾ ਸੀ ਥੱਲੋਂ ਥੱਲੋਂ ਕਰ ਲਓ, ਉੱਤੇ ਕੋਟੀ ਪੈ ਜਾਂਦੀ।
ਹਾਂ ਚਲੋ ਬਾਈ,
ਚਲੋ ਚਲੋ, ਗਗਨ ਵੀ ਰੈਡੀ।
ਪਾਪਾ ਦਸ ਵੀਹ ਰੁਪਏ ਦੋ ਜੇ ਹੈਗੇ ਖੁੱਲੇ, ਵੀਡੀਓ ਤੋਂ ਬਾਅਦ ਚੰਗਾ।
ਠੀਕ ਹੈ ਠੀਕ ਹੈ,
ਹਾਂ,
ਦਸ ਵੀਹ ਨਾਲ ਕੀ ਬਣਨਾ?
ਬਣ ਜਾਣਾ ਦਸ ਵੀਹ ਨਾਲ ਬਹੁਤ ਕੁਛ।
ਆ ਜੂਗੀ। ਕੀ ਭਾਲਦਾ?
ਦਸ ਵੀਹ ਰੁਪਏ।
ਭਾਲਦਾ ਇਹ ਪੈਸੇ, ਛੇਤਰ ਭਾਲਦਾ।
ਹਾਂ,
ਲਓ ਤਾਰ, ਅਸੀਂ ਜਾਈਏ, ਲੇਟ ਨਾ ਹੋ ਜਾਈਏ।
ਹਾਂ,
ਚਲੋ ਠੀਕ ਹੈ।
ਨਹੀਂ,
ਕੋਈ ਨਹੀਂ ਪਾਪਾ ਦੇ ਰਹੇ ਨੇ, ਦੇ ਰਹੇ ਨੇ, ਦੇ ਰਹੇ ਨੇ
ਦੇ ਲਓ।
ਮੈਂ ਨਹੀਂ ਜਾਣ ਦੇਣਾ।
ਪਾਪਾ। ਪਾਪਾ ਪਹਿਲਾਂ ਪੈਸੇ ਦੋ।
ਇਹ ਨਾ ਇਹ ਸਬਜ਼ੀ ਥੱਲੇ ਲੱਗ ਜੇ, ਦੇਖ ਵੀ ਲਿਓ ਇਹਨੂੰ।
ਹਾਂ, ਮੈਂ ਤਾਂ ਕਹਿੰਦਾ ਹੁਣੀ ਬਣ ਜੂਗੀ, ਬਣ ਤਾਂ ਗਈ ਮੇਰੇ ਖਿਆਲ ਚ ਇਹ।
ਇਹ ਨਾ ਇਹ ਸਬਜ਼ੀ ਥੱਲੇ ਲੱਗ ਜੇ, ਦੇਖ।
ਬਣ ਗਈ ਹੋਣੀ ਦੀਦੀ ਮੈਨੂੰ ਲੱਗਦਾ ਸਬਜ਼ੀ।
ਨਹੀਂ, ਦੋ ਕੁ ਮਿੰਟ ਹੋਰ ਆ, ਦੋ ਕੁ ਮਿੰਟ ਹੋਰ ਆ ਬਸ। ਜੇ ਭੁੱਖ ਜੇ ਭੁੱਖ ਲੱਗੇਗੀ ਨਾ ਤੇ ਦਮਨ ਨੂੰ ਕਹਿ ਦਿਓ ਤੁਹਾਨੂੰ ਫੁਲਕੇ ਬਣਾ ਦੇਗੀ, ਆਟਾ ਹੀ ਗੁੰਨਤਾ, ਠੀਕ ਹੈ?
ਹਾਂ ਠੀਕ ਹੈ,
ਤੇ ਅਸੀਂ ਕਦੋਂ ਦੇ ਨਿਕਲ ਨਿਕਲ ਕਰਨ ਡਏ ਆ। ਆ ਦੇਖੋ, ਮਾਂ ਨਾਲ ਲੜਾਈ ਹੋ ਰਹੀ।
ਮੈਂ ਨਹੀਂ ਜਾਣ ਦੇਣਾ।
ਮੈਂ ਨਹੀਂ
ਮੈਂ ਕਿਹਾ ਵੀ ਚਲੇ
ਚਲੋ।
ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ।
ਜਾਓ, ਮੈਨੂੰ ਸਕੈਨਰ ਭੇਜ ਦਿਓ।
Bye ਬਾਏ।
ਚਲੋ ਠੀਕ ਹੈ।
ਹਾਂ ਹਾਂ ਹਾਂ, ਦੇ ਰਹੇ ਦੇ ਰਹੇ ਦੇ ਰਹੇ ਪਾਪਾ, ਦੇ ਦਿਓ ਮੈਂ ਪੈਸੇ ਨਹੀਂ ਦੇ ਦੇ।
ਹਾਂ।
ਓਏ ਨਾ।
ਟੈਲੀਫੋਨ ਲੈਣਾ
ਗਗਨ ਨੇ ਤੇ ਅੱਜ ਮੈਂ ਕੀਤੀ ਮੈਚਿੰਗ।
ਹੈ?
ਮੈਂ ਹਾਂ ਮੈਂ ਗਗਨ ਨੇ ਅੱਜ ਕੀਤੀ ਹੈ ਮੈਚਿੰਗ।
ਹਾਂ, ਦੀਦੀ ਨੇ ਬਲੈਕ ਰੰਗ।
ਤੇ ਰਾਤ ਅਸੀਂ ਬਾਜ਼ਾਰ ਤੋਂ ਆ ਗਏ ਤੇ ਬਾਜ਼ਾਰ ਤੋਂ ਆ ਕੇ ਆਪਾਂ ਨੇ ਵਲੌਗ ਸ਼ੂਟ ਨਹੀਂ ਕੀਤਾ ਹੈਗਾ, ਬਸ ਸ਼ਾਪਿੰਗ ਕਰਕੇ ਆ ਗਏ। ਉਹ ਤੁਸੀਂ ਗਗਨ ਦੇ ਚੈਨਲ ਤੇ ਦੇਖ ਰਹੇ ਹੋ ਕਿ ਬੈੱਡ ਸ਼ੀਟਾਂ ਲੈ ਕੇ ਆਏ ਸੀ ਤੇ ਕੁਛ ਕੁ ਸਾਡੇ ਹੋਰ ਘਰ ਦੇ ਕੰਮ ਸੀ, ਉਹ ਸਮਾਨ ਲੈਣਾ ਸੀ ਉਹ ਲਿਆ। ਤੇ ਅੱਜ ਅਸੀਂ ਫਿਰ ਚੱਲੇ ਹਾਂ ਜੀ ਬਾਜ਼ਾਰ ਤੇ ਅੱਜ ਅਸੀਂ ਦੋ ਭੈਣਾਂ ਵਾਸਤੇ ਬੈੱਡ ਸ਼ੀਟਾਂ ਖਰੀਦਣੀਆਂ, ਜਿਹੜੇ ਸਾਡੇ ਚਾਹਣ ਵਾਲੇ ਨੇ ਉਹਨਾਂ ਨੇ ਆਰਡਰ ਕੀਤਾ ਸੀ, ਕਹਿੰਦੇ ਕਿ ਬੈੱਡ ਸ਼ੀਟਾਂ ਲਿਆ ਕੇ ਸਾਨੂੰ ਇਹਦੇ ਨਾਲ ਦੀਆਂ ਦਿਓ। ਤੇ ਸੇਮ ਤਾਂ ਨਹੀਂ ਮਿਲਦੀਆਂ, ਪਰ ਥੋੜਾ ਕਲਰ ਬਹੁਤ ਚੇਂਜ ਹੋ ਜਾਏਗਾ, ਥੋੜਾ ਫੈਬਰਿਕ ਚੇਂਜ ਹੋ ਜਾਏਗਾ, ਹਨਾ।
ਬਸ ਅੱਜ ਅਸੀਂ ਹੁਣ ਉਹ ਲੈਣ ਚੱਲੇ ਆ।
ਤੇ ਅੱਜ ਦੋਨਾਂ ਅਸੀਂ ਮੈਚਿੰਗ ਕੀਤੀ ਦੋਨਾਂ ਨੇ, ਬਲੈਕ ਬਲੈਕ।
ਕਲਰ ਥੋੜਾ, ਹਾਂ, ਆਪਾਂ ਤਾਂ ਥੋੜਾ ਲਾਈਟ ਲਿਆਂਦਾ। ਮੈਂ ਤੇ ਆਲ ਬਲੈਕ ਆ, ਪਰ ਗਰਮੀ ਲੱਗਣ ਦੀ ਬੜੀ ਦੀਦੀ, ਪੱਖਾ ਲਾਣਾ ਸੀ।
ਤੂੰ ਤਾਂ ਤੂੰ ਆਲ ਬਲੈਕ ਆ, ਮੈਂ ਥੋੜੀ ਜਿਹੀ ਥੱਲੇ ਵਾਈਟ ਬਲੈਕ। ਪੱਖਾ ਲਾ ਪੱਖੇ ਨਾਲ ਨਾ ਕੈਮਰੇ 'ਚ ਬੜੀ ਛਾਂ ਛਾਂ ਆਵਾਜ਼ ਆਉਂਦੀ।
ਹੁਣ ਤੂੰ ਹੀ ਕਰਨ ਲੱਗੇ ਹੋ?
ਮੈਂ ਰੈਡੀ ਹੋਣ ਲੱਗੀ, ਅਸੀਂ ਰੈਡੀ ਹੋਣ ਲੱਗਿਆ ਬਾਜ਼ਾਰ ਜਾਣ ਨੂੰ।
ਆਹੋ, ਉਹ ਕਹਿੰਦੇ ਹੁੰਦੇ
ਮੈਂ ਕਿਹਾ ਪ੍ਰੈਸ ਕੱਪੜੇ ਕੱਲ ਵਾਲੇ ਪਾ ਲੈਣੀ ਆ। ਇੱਕ ਭੈਣ ਮੇਰੀ ਕਹਿੰਦੀ ਕਮੈਂਟ ਕਰਕੇ, ਸੋਨੂੰ ਦੀਦੀ ਆਹ ਸੂਟ ਕਿੰਨੇ ਕੁ ਦਿਨ ਪਾਓਗੇ? ਉਹ ਐਕਚੁਅਲੀ ਗੱਲ ਪਤਾ ਕੀ ਸੀ, ਸੂਟ ਤਾਂ ਮੈਂ ਨੈਕਸਟ ਡੇ ਉਹ ਚੇਂਜ ਕਰ ਲਿਆ ਸੀ ਤੇ ਧੋ ਕੇ, ਤੇ ਉਹ ਇੰਨਾ ਕੁ ਕੰਫਰਟ ਸੂਟ ਹੈ ਕਿ ਮਤਲਬ ਮੈਂ ਦੂਸਰੇ ਵਲੌਗ 'ਚ ਫੇਰ ਉਹ ਪਾ ਲਿਆ, ਹਨਾ।
ਕਈ ਵਾਰੀ ਏਦਾਂ ਹੁੰਦਾ, ਜਿਹੜਾ ਹੁਣ ਮੈਂ ਪਹਿਲਾਂ ਵੀਡੀਓ ਦੇ ਵਿੱਚ ਕੁੜਤਾ ਨਹੀਂ ਪਾਇਆ, ਸਵੇਰੇ ਮੈਂ ਫੇਰ ਉੱਠ ਕੇ ਉਹੀ ਪਾ ਲਿਆ ਕੁੜਤਾ ਤੇ ਫੇਰ ਮੈਂ ਬਦਲਿਆ, ਮੈਂ ਉਹ ਕਹਿਣਗੇ ਇਹਨੇ ਇਹੀ ਕੁੜਤਾ ਪਾ ਕੇ ਰਾਤ ਦਾ।
ਤੇ ਉਹ ਸੂਟ ਨਾ ਮੈਂ ਚੇਂਜ ਕਰਕੇ ਦੂਸਰੇ ਦਿਨ ਧੋ ਧਾ ਕੇ ਪ੍ਰੈਸ ਕਰਕੇ ਫੇਰ ਪਾਇਆ ਤੇ ਉਹ ਵਲੌਗ ਕੰਟੀਨਿਊ ਹੋ ਗਿਆ, ਹਨਾ। ਤੇ ਉਹ ਕਹਿੰਦੀ ਭੈਣੇ ਕਿੰਨੇ ਕੁ ਦਿਨ ਸੂਟ ਪਾਓਗੇ?
ਹਾਂ, ਬਾਕੀ ਪਤਾ ਕੀ ਹੁੰਦਾ ਯਾਰ, ਕੁਝ ਕੱਪੜੇ ਇਹੋ ਜਿਹੇ ਹੁੰਦੇ ਕਿ ਮਤਲਬ ਜਿੱਦਾਂ ਹੁਣ ਗਰਮੀਆਂ ਨੇ ਤੇ ਪਾ ਕੇ ਨਾ ਬੜਾ ਵਧੀਆ ਕੰਫਰਟੇਬਲ ਲੱਗਦਾ ਤੇ ਬਾਰ-ਬਾਰ ਉਹੀ ਜੀ ਕਰਦਾ ਪਾਈ ਜਾਓ।
ਮੈਂ ਕਿਹਾ ਹੂੰ ਹੂੰ ਤੇ ਸੱਚ welcome ਕਹਿਣਾ ਤੇ ਭੁੱਲ ਹੀ ਗਏ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਕਮੈਂਟ ਬਾਕਸ।
ਹਾਂ, ਕਮੈਂਟ ਬਾਕਸ ਜ਼ਰੂਰ ਕਰਨਾ। ਤੇ ਵਲੌਗ ਆਪਾਂ ਨੇ ਕੰਟੀਨਿਊ ਕਰਤਾ, ਬਸ ਹੁਣ ਕੰਟੀਨਿਊ ਕੰਟੀਨਿਊ ਵਲੌਗ ਆਉਣਗੇ। ਹੁਣ ਫੇਰ ਮੈਂ ਕੱਲ ਵਾਲਾ ਸੂਟ ਵੇਅਰ ਕਰਨ ਲੱਗੀ ਹਾਂ ਜਿਹੜਾ ਤੁਸੀਂ ਵਲੌਗ ਦੇ ਵਿੱਚ ਦੇਖ ਰਹੇ ਹੋ ਜਦੋਂ ਅਸੀਂ ਬਾਜ਼ਾਰ ਗਈਆਂ।
ਮੇਰਾ ਫੇਸ ਭਾਫਾ ਮਾਰਨ ਦਿਆ।
ਕਿਉਂ ਝਾੜੂ ਲਾਇਆ ਨਾ, ਭਾਫਾ ਮਾਰਨ ਡਿਆ।
ਹਾਂ,
ਐ ਨੀ ਕਹਿੰਦੀ ਸੇਕ ਨਿਕਲਿਆ, ਕਹਿੰਦੀ ਭਾਫਾ ਮਾਰਨ ਡਿਆ।
ਭਾਫਾ ਉੱਠਣ ਦੀਆਂ ਭਾਫਾ ਮੇਰੇ ਫੇਸ 'ਚੋਂ।
ਹਾਂ, ਭਾਫਾਂ ਉੱਠਣ ਡਈਆਂ ਨੇ। ਨਹੀਂ ਕਰ ਗਿਆ ਵਧੀਆ, ਵੇਖ ਤਾਂ ਸਹੀ ਸੋਹਣਾ ਹੋ ਗਿਆ।
ਹੂੰ ਛੇਤੀ ਕਰ, ਮੇਰੇ ਫੋਨ 'ਚ ਨੈਟ ਹੈ। ਹੋ ਗਿਆ ਹੁਣ ਕੈਮਰਾ। ਤੇ ਲੋ ਜੀ, ਅੱਜ ਮਿੱਤਰਾਂ ਨੇ ਸਕੂਟਰੀ ਚਲਾਣੀ ਹੈ ਤੇ ਦੇਖਦੇ ਆ ਰੋਡ ਤੇ ਧਮਾਲਾਂ ਪੈਂਦੀਆਂ ਕਿ ਕੀ ਹੁੰਦਾ।
ਆਹੋ, ਮਿੱਤਰ ਭਾਵੇਂ ਮਿੱਤਰ ਭਾਵੇਂ ਲੱਤਾਂ ਤੋੜ ਦੇਣ।
ਕੋਈ ਚੱਕਰ ਨਹੀਂ ਹੈਗਾ, ਜੇ ਮਿੱਤਰਾਂ ਦੀਆਂ ਲੱਤਾਂ ਟੁੱਟ ਵੀ ਗਈਆਂ ਤਾਂ ਵੀ ਕੋਈ ਚੱਕਰ ਨਹੀਂ। ਤੇ ਕੱਲ ਇੱਕ ਹੋਰ ਕਹਿ ਰਹੇ ਸੀ ਕਿ ਗਗਨ ਟੀਚਰ ਹੈ
ਗਗਨ ਟੀਚਰ ਹੈ ਪਰ ਅਕਲ ਹੈ ਨਹੀਂ।
ਤੇ ਗਗਨ ਨੂੰ ਅਕਲ ਹੈ ਨਹੀਂ। Oh my God, thank you so much. ਮੈਨੂੰ ਸੱਚੀ ਨਹੀਂ ਅਕਲ ਹੈਗੀ, ਠੀਕ ਹੈ। ਜ਼ਿਆਦਾ ਸਟਾਈਲ ਸਾਡੇ ਕੋਲੋਂ ਵੱਜਦੇ ਨਹੀਂ ਹੈਗੇ ਤੇ ਜੇ ਤੁਹਾਨੂੰ ਜ਼ਿਆਦਾ ਸਟਾਈਲ ਮਾਰਨੇ ਆਉਂਦੇ, ਜੇ ਤੁਹਾਨੂੰ ਲੱਗਦਾ ਜ਼ਿੰਦਗੀ 'ਚ ਹਾਸਾ ਮਜ਼ਾਕ ਕਰਨਾ ਤੇ ਜਾਂ ਮਜ਼ਾਕ ਨਾਲ ਕਿਸੇ ਇੱਕ ਦੂਜੇ ਨੂੰ ਬੋਲਣਾ ਤੇ ਉਹਨੂੰ ਕਹਿੰਦੇ ਨੇ ਵੀ ਅਕਲ ਨਾ ਹੋਣਾ, ਤੇ ਕੋਈ ਗੱਲ ਨਹੀਂ।
ਹਾਸਾ ਹਾਸਾ ਆਉਂਦਾ ਨਹੀਂ। ਮੈਂ ਲੱਗੀ ਆਹ ਦੇਖੋ ਮੈਂ ਸਟਾਈਲ ਮਾਰਤੇ ਜੀ, ਮੈਂ ਕਹਿ ਸਾਨੂੰ ਅਕਲ ਹੈ ਨਹੀਂ, ਅੱਜ ਮੈਂ ਸਟਾਈਲ ਮਾਰਤਾ।
ਹਾਂ, ਤੇ ਕੋਈ ਗੱਲ ਨਹੀਂ ਹੈ ਨਹੀਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਜ਼ਿੰਦਗੀ 'ਚ ਹਰੇਕ ਬੰਦੇ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ, ਚਾਹੇ ਉਹ ਸਹੀ ਹੈ ਚਾਹੇ ਉਹ ਗਲਤ ਹੈ, ਕੋਈ ਗੱਲ ਨਹੀਂ, ਪਰ ਆਪਣੀ ਜਗ੍ਹਾ ਹਰੇਕ ਥਾਂ ਆਪਣੇ ਆਪ ਨੂੰ ਸਹੀ ਕਹਿੰਦਾ ਹੁੰਦਾ ਹਨਾ।
ਹੂੰ ਹਰੇਕ ਤਾਂ ਸਹੀ ਕਹਿੰਦਾ।
ਤੇ ਕੋਈ ਗੱਲ ਨਹੀਂ, thank you so much. So please ਤੁਹਾਨੂੰ ਬਹੁਤ ਜ਼ਿਆਦਾ ਅਕਲ ਹੈ ਤਾਂ ਸੋ ਪਲੀਜ਼ ਤੁਸੀਂ ਨਾ ਵੇਖੋ ਸਾਨੂੰ, ਕਿਤੇ ਨਾ ਹੋਵੇ ਤੁਸੀਂ ਵੀ ਬੇਅਕਲੇ ਹੋਇਓ ਸਾਡੇ ਵਰਗੇ, ਠੀਕ ਹੈ?
ਹਾਂ,
ਤੇ ਖੁਸ਼ ਰਿਹਾ ਕਰੋ।
ਯਾਰ ਸਾਡਾ ਉੱਤੇ ਪੱਖਾ ਚੱਲ ਰਿਹਾ, ਕੈਮਰੇ ਤੇ ਮਾਰ।
ਦੀਦੀ ਮੈਨੂੰ ਵੀ ਕੋਈ ਦੇ ਪਰਾਡਾ ਦੀ ਐਨਕ ਊਨਕ ਹੈਗੀ ਹੈ।
ਸਕੂਟੀ 'ਚ ਪਈ ਇੱਕ, ਉਹ ਸਕੂਟੀ ਤੇਰੇ ਭਾਜੀ ਲੈ ਗਏ, ਉਹ ਅਲਮਾਰੀ 'ਚ ਪਈਆਂ ਨੇ ਦੋ ਤਿੰਨ ਐਨਕਾਂ ਹੋਰ ਕੱਢ ਕੇ ਲਿਆ।
ਓ ਮਾਈ ਗੋਡ, ਕੱਢਤਾ।
ਅੰਦਰ ਚੱਲ ਰਹੇ ਨੇ ਵਲੌਗ, ਫਤਿਹ ਦੇਖ ਰਿਹਾ। ਮੂੰਹ ਬੰਨਣ ਨੂੰ ਚੁੰਨੀ ਲੈ ਲੈ, ਗਰਮੀ ਬੜੀ ਏ। ਮੈਂ ਤਾਂ ਉੱਤੇ ਸ਼ਰਟ ਪਾ ਲੈਣੀ ਆ।
ਦੀਦੀ ਕਿੱਥੇ ਨੇ?
ਥੱਲੇ ਥੱਲੇ ਡੱਬੀਆਂ ਪਈਆਂ ਨੇ। ਸ਼ਰਟ ਮੇਰੀ ਪ੍ਰੈਸ ਹੀ ਬੜੀ ਵਧੀਆ ਹੋਈ ਹੈ। ਤੇ ਗਗਨ ਤੂੰ, ਮੈਂ ਤੇਰੇ ਸਿਰ ਤੇ ਚੱਲੀ ਆ।
ਮੈਨੂੰ ਤਾਂ ਡੱਬੀਆਂ ਦੀਆਂ ਕੰਮ
ਲਓ ਜੀ, ਆਪਾਂ ਰੈਡੀ ਹੋ ਗਏ ਜਾਣ ਵਾਸਤੇ ਤੇ ਜਾਣਾ। ਇੱਕ ਮੈਂ ਪ੍ਰੈਸ ਲਿਆਉਣੀ, ਕੱਲ ਵੀ ਲਿਆਂਦੀ। ਸ਼ਰਟ ਤਾਂ ਮੈਂ ਪੁੱਠੀ ਪਾ ਲਈ ਮੈਨੂੰ ਲੱਗਦਾ। ਹਾਂ, ਪੁੱਠੀ ਪਾ ਲਈ ਤੇ ਦਿਮਾਗ ਦੇ ਲੈ ਗਗਨ ਮੇਰਾ।
ਇੱਕ ਤੇ ਆ ਵਾਲੀ ਬਾਹਰ ਹੀ।
ਬਾਹਰ ਪਈ ਜਿਹੜੀ ਉਹ ਲੈ ਲੈ।
ਸੋਨੂੰ ਦਮੂ ਨੂੰ ਕਹਿ ਕੇ ਜਾ ਮਾੜਾ ਜਿਹਾ, ਹੋਸ਼ ਨਾ ਰਵੇ, ਉਹ ਵਿਚਾਰਾ ਕੱਲਾ ਦਿਆ ਟੀਵੀ ਵੇਖਣ।
ਆਹੋ, ਇੱਕ ਮੇਰੇ ਸ਼ੈਂਪੂ ਖਤਮ ਨੇ, ਸ਼ੈਂਪੂ ਲੈ ਕੇ ਆਉਣੇ ਨੇ। ਤੇ ਮਹਿੰਦੀ ਇੱਕ ਆ ਸੱਚ ਗਗਨ ਇੱਕ ਯਾਦ ਰੱਖੀ, ਬਾਇਓ ਕਲਰ ਕਿਹਾ ਸੀ ਆਪਣੇ ਭੈਣ ਭਰਾ ਨੇ, ਕਹਿੰਦੇ ਬਾਇਓ ਦਾ ਕਲਰ ਲਿਆਇਓ, ਮੈਡੀਕਲ ਤੋਂ ਮਿਲੂਗਾ, ਉਹ ਅਲਰਜੀ ਨਹੀਂ ਕਰਦਾ।
ਓਕੇ, ਮੈਨੂੰ ਕਾਹਤੋਂ ਪੁੱਛਣਾ, ਮੈਨੂੰ ਕਿਹੜਾ ਅਕਲ?
ਹੂੰ ਮੈਂ ਕਿਹਾ ਚੇਤਾ।
ਦੀਦੀ ਮੈਨੂੰ ਇਹ ਪੁੱਛੀ ਜਾਂਦੀ, ਮੈਨੂੰ ਕਿਹੜਾ ਅਕਲ, ਮੈਂ ਕਿਤੇ ਗਲਤ ਸ਼ੈਂਪੂ ਦੱਸਦਾ ਹਨਾ।
ਆਹੋ, ਸਹੀ ਗੱਲ ਆ।
ਤੁਹਾਨੂੰ ਸ਼ੁਕਰ ਮਨਾਓ ਤੁਹਾਨੂੰ ਬੇਅਕਲੇ ਲੱਭਣ ਦੇ। ਤੁਸੀਂ ਉਹ ਗਾਣਾ ਨਹੀਂ ਸੁਣਿਆ ਹੈਗਾ, ਕੀ ਸਿੰਗਰ ਦਾ ਨਾਮ ਉਹ? ਉਹ ਅੱਜ ਕੱਲ ਕਮਲੇ ਨਹੀਂ ਲੱਭਦੇ ਕਿ ਦੁਨੀਆ ਬਹੁਤ ਸਿਆਣੀ ਐ। ਜਿਹੜੇ ਬੰਦੇ ਨੇ ਕਮੈਂਟ ਕੀਤਾ ਬਹੁਤ ਸਿਆਣਾ ਉਹ।
ਮੈਂ ਕਹਿੰਦੀ ਮਾਰ ਗੋਲੀ ਉਸੇ ਨੂੰ, ਸੰਗਰੂਰ ਚੱਲੀਏ।
ਹੂੰ ਹੂੰ ਲੋ ਵੀ ਮਿੱਤਰ ਰੈਡੀ ਹੋ ਗਏ, ਪਰ ਐਨਕ ਇੱਥੋਂ ਥੋੜੀ ਜਿਹੀ ਢਿੱਲੀ, ਭਾਵੇਂ ਡਿੱਗ ਜੇ ਸੂਟ ਰੰਗ ਦਾ। ਮੈਂ ਵੀ ਸੱਚ ਕਾਟਨ ਦਾ ਦੁਪੱਟਾ ਲੈਣਾ, ਮੈਨੂੰ ਵੀ ਦਿਓ। ਇਹ ਕੀ ਘਟੀਆ ਜਿਹਾ, ਮੈਂ ਨਹੀਂ ਲੈਣਾ, ਇਹ ਕੋਈ ਹੋਰ ਲੈ।
ਪ੍ਰੈਸ ਕੀਤਾ, ਪ੍ਰੈਸ ਕੀਤਾ ਹੋਇਆ।
ਤੁਸੀਂ ਆਹ ਲਓ ਨਾ ਆਪਣੇ, ਤੁਹਾਡਾ ਕਾਟਨ ਹੈ, ਤੁਹਾਨੂੰ ਕੀ ਲੋੜ ਲੈਣ ਦੀ?
ਨਾ ਨਾ,
ਲੈ ਹੋਰ ਫਿਰ
ਇੱਕ ਹੋਰ ਪਿਆ ਅਲਮਾਰੀ ਚ ਲੈ ਆਏ।
ਮੇਰੇ ਨਾਲ ਨਾਲ ਜੋ ਮੈਨੂੰ ਅਕਲ ਹੈਗੀ, ਮੈਂ ਕੁਛ ਵੀ ਬੋਲ ਸਕਦੀ, ਮੈਂ ਕੁਛ ਵੀ ਬੋਲ ਸਕਦੀ ਆ। ਕਿਹੜਾ ਪਿਆ ਅਲਮਾਰੀ 'ਚ?
ਇੱਕ ਪਿਆ।
ਆ ਜਾ ਗਗਨ, ਆ ਜਾ, ਛੇਤੀ ਆ ਜਾ। ਆ ਸਕੂਟਰੀ ਵੀ ਤੇਰੇ ਭਾਜੀ ਵਾਲੀ ਲੈ ਕੇ ਜਾਣੀ। ਚਲੋ ਜੀ, ਬਾਜ਼ਾਰ ਚੱਲਦੇ ਆ ਹੁਣ, ਦੇਖਦੇ ਆ। ਆ ਦੇਖਿਆ, ਇਹਨੂੰ ਬੰਨ ਲਾ ਘੁੱਟ ਕੇ, ਐਨਕਾਂ ਤੇ ਤੇਰੀਆਂ ਨੱਕ ਤੇ ਹੁੰਦੀਆਂ ਪਈਆਂ ਨੇ।
ਮੈਨੂੰ ਅਕਲਾਂ ਨਹੀਂ ਆਉਂਦਾ ਹੁੰਦੀ।
ਅੱਜ ਵਲੌਗ 'ਚ ਇਹੀ ਟੌਪਿਕ ਚੱਲਣਾ, ਅਕਲ ਨਹੀਂ ਹੈਗੀ, ਅਕਲ ਨਹੀਂ।
ਅੱਜ ਇਹੀ ਟੌਪਿਕ ਚੱਲਣਾ ਵਲੌਗ 'ਚ ਤੇ ਕਾਸ਼ ਉਹ ਮੇਰੀ ਭੈਣ ਵੇਂਦੀ ਹੋਵੇ ਕਿਤੇ ਮੈਨੂੰ।
ਆਹੋ, ਨਹੀਂ ਉਹ ਵੇਂਦੀ ਐ, ਮੈਂ ਕਿਹੜਾ ਉਹਨੂੰ ਉਹ ਕਰਤਾ।
ਹਾਂ ਬਸ ਫਿਰ ਭੈਣੇ ਧਿਆਨ ਨਾਲ ਸੁਣ ਲੈ।
ਉਹ ਵੇਖ ਰਹੀ।
ਤੇ ਜੇ ਪਲੀਜ਼ ਤੁਸੀਂ ਕਲਾਸਿਸ ਵਗੈਰਾ ਲਗਾਉਂਦੇ ਹੋ ਅਕਲ ਦੇਣ ਦੀਆਂ, ਸੋ ਪਲੀਜ਼ ਮੈਨੂੰ ਦੱਸੋ, ਮੈਂ ਜਿੰਨੀ ਤੁਸੀਂ ਫੀਸ ਕਹੋਗੇ ਪੇ ਕਰਨ ਵਾਸਤੇ ਤਿਆਰ ਆ।
ਚਲੋ।
ਵੈਸੇ ਮੇਨ ਗੱਲ ਤੇ ਫੇਰ ਉਹ ਆ ਗਈ, ਮੈਨੂੰ ਕਿਹੜਾ ਅਕਲ ਹੈ, ਮੈਂ ਚੌਵੀ ਘੰਟੇ ਫੋਨ ਯੂਜ਼ ਕਰਾਂ, ਚਾਹੇ ਮੈਂ ਕੁਛ ਮਰਜ਼ੀ ਕਰਾਂ।
ਹਾਂ, ਨਾ ਸਰਦਾਰ ਸਾਹਿਬ, ਉੱਥੇ ਕੰਮ ਨਾ ਕਰੋ। ਮੂੰਹ ਵੀ ਧੋ ਲਓ, ਮੂੰਹ ਨਹੀਂ ਧੋਤਾ ਅੰਬ ਖਾ ਕੇ। ਗਗਨ, ਕੁਛ ਲੈਣਾ ਤੇ ਨਹੀਂ ਨਾਲ ਹੋਰ?
ਯਾਰ ਪਤਾ ਨਹੀਂ ਆ ਚੁੰਨੀ ਸਾਰੇ ਜਣੇ ਕਿਵੇਂ ਬੰਨ ਲੈਂਦੇ ਨੇ, ਮੇਰਾ ਤੇ ਸਾਹ ਬੰਦ ਹੋਣ ਲੱਗ ਜਾਂਦਾ।
ਚੱਲ ਗਗਨ, ਛੇਤੀ ਕਰ ਆਪਣਾ ਟਾਈਮ।
ਦੀਦੀ ਪੰਜ ਮਿੰਟ ਰੁਕ ਜਾ ਬਸ, ਪੰਜ ਮਿੰਟਾਂ ਨਾਲ ਕੋਈ ਫਰਕ ਨਹੀਂ ਪੈਣਾ ਤੈਨੂੰ, ਬਸ ਪੰਜ ਮਿੰਟ।
ਪੰਜ, ਅਰੇ ਨਹੀਂ ਯਾਰ, ਧੁੱਪ ਚੜੀ ਜਾ ਰਹੀ ਹੈ। ਤੂੰ ਪੰਜ ਮਿੰਟ ਪੰਜ ਮਿੰਟ ਕਹੀ ਜਾ,
ਸੂਰਜ ਉੱਥੇ ਹੀ ਰਹਿਣਾ ਹੁਣ ਪੰਜਾਂ ਮਿੰਟਾਂ 'ਚ ਵੀ।
ਧੁੱਪ ਚੜੀ ਜਾ ਰਹੀ ਹੈ ਨਾ। ਮੈਂ ਕਹਿੰਦੀ ਚੱਲ ਸੰਗਰੂਰ ਹੀ ਚੱਲੀਏ, ਛੱਡ ਪਰੇ ਐਡੀ ਦੂਰ ਜਾਣ ਨਾਲ। ਹੈਂ,
ਹੂੰ
ਸੰਗਰੂਰ ਹੀ ਚੱਲੀਏ। ਫੋਟੋਆਂ ਖਿੱਚਣ ਡਈ ਦਾ ਡਾਕੂ ਲੱਗਣ ਡਈ, ਡਾਕੂ ਮੰਗਲ ਸਿੰਘ। ਗਗਨ ਦੇਖੋ, ਦਿਖਾਓ ਇੱਧਰ ਮੂੰਹ ਦਿਖਾਓ ਆਪਣਾ।
ਫਿਲਟਰ ਹੀ ਗਲਤ ਲੱਗ ਗਿਆ ਤੇ ਮੂੰਹ ਨਾ ਟੇਢਾ ਹੋ ਗਿਆ ਮੇਰਾ।
ਬਹੁਤ ਸੋਹਣੀ। ਟਾਈਮ ਦੇ ਲਓ ਤੁਹਾਡੇ ਸਾਹਮਣੇ, ਬਾਰਾਂ ਵੀਹ ਹੋ ਗਏ ਨੇ ਤੇ ਗਗਨ ਨਿਕਲਣ ਦਾ ਨਾਂ ਨਹੀਂ ਲੈ ਰਹੀ।
ਬਸ ਬਸ
ਗਗਨ, ਆਪਾਂ ਲੈਣਾ ਕੀ ਵੈਸੇ?
ਤੂੰ ਹੀ ਲੈਣਾ ਸਾਰਾ ਸਮਾਨ।
ਸੂਟਾਂ ਨੂੰ ਤਾਂ ਮਾਰਗੋਲੀ ਸੂਟ ਤਾਂ ਉੱਥੋਂ ਲੈ ਲਾਂਗੇ ਪਿੰਡੋਂ, ਫਿਰ ਜਾਵਾਂਗੇ ਬੁਟੀਕ ਚੋਂ ਹੀ ਆਪਣੇ ਚੋਂ।
ਹੂੰ ਹੂੰ ਸੂਟ ਵਾਧੂ ਬੁਟੀਕ 'ਚ।
ਹੈਂ, ਹਾਂ, ਫਿਰ ਆਪਾਂ ਇੱਥੇ ਹੀ ਚੱਲਦੇ ਹਾਂ ਸੰਗਰੂਰ ਹੀ, ਹਨਾ? ਆ ਗਿਆ ਕੋਈ ਥੱਲੇ, ਆ ਗਿਆ ਕੋਈ। ਆਪਣੀ ਤਾਂ ਬੈਲ ਵੱਜੀ।
ਥੱਲੇ ਆਇਆ, ਆਪਣੇ ਤਾਂ ਨਹੀਂ ਆਏ।
ਹਾਂ, ਕਈ ਵਾਰੀ ਗਲਤੀ ਨਾਲ ਮਾਰ ਦਿੰਦੇ ਨੇ ਨਾ। ਮੈਂ ਵੇਖ ਕੇ ਆਉਂਦੀ ਹਾਂ।
ਵੇਖ ਆਓ।
ਯਾਰ
ਸਾਰੇ।
ਹਾਂ ਯਾਰ, ਪਤਾ ਤੁਹਾਡਾ ਵਲੌਗ ਬਣੀ ਜਾਂਦਾ।
ਹਾਂਜੀ।
ਥੱਲੇ ਚੱਕ ਥੱਲੇ ਥੱਲੇ ਆਪਾਂ।
ਮੈਨੂੰ ਆ ਨਾ।
ਆਹ ਤੇ ਫਰਿੱਜ ਦੇ ਨਾ ਸਾਈਡ ਦੇ ਇੱਧਰ ਜੇਬ 'ਚ ਪਿਆ। ਤੇ ਆਪਾਂ ਨਾ ਪ੍ਰੈਸ ਲੈ ਕੇ ਆਈ ਸੀ ਗਗਨ, ਜੇ ਉਹਦੇ ਪਿਛਲੇ ਵਲੋਗਾਂ 'ਚ ਦੇਖਿਆ, ਤੇ ਕੱਪੜਾ ਸਾੜਨ ਲੱਗ ਪਈ ਇਹ ਵੀ। ਤੇ ਇੱਕ ਸਾਡੀ ਆਹ ਪ੍ਰੈਸ ਸੀ, ਤੇ ਇਹ ਵਿਚਾਰੀ ਨੂੰ ਪਤਾ ਨਹੀਂ ਕੀ ਹੋਇਆ, ਟੁੱਟ ਫੁੱਟ ਹੀ ਗਈ, ਬੁਰਾ ਹਾਲ ਹੋ ਗਿਆ। ਮੈਂ ਕਿਹਾ ਇਹਨੂੰ ਵੀ ਪੁੱਛ ਲੈਂਦੇ ਹਾਂ, ਠੀਕ ਕਰਨ ਨੂੰ ਦੇ ਦਿੰਦੇ ਹਾਂ, ਜੇ ਨਾ ਹੋਈ ਫਿਰ ਨਵੀਂ ਲੈਵਾਂਗੇ ਗਗਨ। ਆਹ ਗਰੰਟੀ ਕਾਰਡ ਨਾਲ ਪਾ ਲੈ, ਉਹਨੂੰ ਕਵਾਂਗੇ ਦੋਨੇ ਰੱਖ ਲੈ ਭਰਾਵਾ, ਸਾਨੂੰ ਇੱਕ ਦੇ ਦੇ ਵਧੀਆ, ਹਨਾ।
ਆਹੋ, ਫਿਰ ਐਂ ਕਰ ਲਾਂਗੇ। ਹਮ।
ਹਜੇ ਤਾਂ ਹੁਣ ਥੋੜਾ ਚਿਰ ਹੀ ਹੋਇਆ, ਸਾਲ ਦੀ ਗਰੰਟੀ ਹੈ।
ਗਿਆਰਾਂ ਤਰੀਕ ਦੂਜੇ ਮਹੀਨੇ ਚ ਲਿਆਂਦੀ ਸੀ।
ਹਾਂ
ਆਹੋ, ਤੇ ਕੋਈ ਨਹੀਂ, ਸਾਲ ਦੀ ਗਰੰਟੀ ਹੈ।
ਹਾਂ, ਚੱਲ ਮੈਂ ਦੋਨੇ ਪਾ ਲਈਆਂ ਪ੍ਰੈਸਾਂ, ਚੱਲ
ਆਹੋ।
ਵਿੱਚੇ ਪਾ ਲਿਆ ਗਰੰਟੀ ਕਾਰਡ।
ਨਾ, ਦੋ ਸਾਲ ਦੀ ਹੈ।
ਦੋ ਸਾਲ ਦੀ ਬਸ ਫਿਰ ਠੀਕ ਹੈ। ਵਾ ਹਾਂ, ਚਲ ਉੱਠ ਫਿਰ, ਛੇਤੀ ਕਰ ਹੁਣ।
ਫਿਰ ਤਾਂ ਕਰ ਲੈਣਗੇ ਉਹ। ਚਲੋ ਚਲੋ, ਆ ਦੇਖੋ ਪੈ ਗਈ ਗੱਡੀ।
ਚਲੋ ਜੀ, ਅਸੀਂ ਚੱਲੇ ਹਾਂ ਬਾਜ਼ਾਰ, ਹੁਣ ਦੇਖਦੇ ਹਾਂ। ਬਾਕੀ ਹਜੇ ਰਾਹ 'ਚ ਜਾ ਕੇ ਡਿਸਾਈਡ ਕਰਦੇ ਹਾਂ ਕਿ ਅਸੀਂ ਕਿੱਧਰ ਜਾਣਾ। ਪਹਿਲਾਂ ਜਾਣਾ ਸੀ ਸੁਨਾਮ, ਤੇ ਮੈਂ ਕਹਿ ਰਹੀ ਗਰਮੀ ਬਹੁਤ ਹੈ, ਸੁਨਾਮ ਰਹਿੰਦੀ ਆਪਾਂ।
ਸਕੂਟਰੀ ਕਿੱਧਰ ਨੂੰ ਕਰਨੀ ਆ, ਇਹ ਵੀ ਰਸਤੇ 'ਚ ਪਤਾ ਲੱਗਣਾ।
ਤੇ ਸੁਨਾਮ ਮੈਂ ਚੁੰਨੀਆਂ ਲੈਣੀਆਂ ਸੀ ਥੋੜ੍ਹੀਆਂ ਜਿਹੀਆਂ, ਤੇ ਚੁੰਨੀਆਂ ਬੁਟੀਕ 'ਚ ਪਈਆਂ ਨੇ ਘਰੇ, ਤੇ ਮੈਂ ਕਿਹਾ ਚਲੋ ਆਪਾਂ ਉੱਥੋਂ ਹੀ ਚੱਕ ਲਿਆਵਾਂਗੇ। ਬਾਕੀ ਹਜੇ ਡਬਲ ਮਾਈਂਡਡ ਆ ਕੀ ਬਣਦਾ, ਬਣੇ ਰਹੋ ਵਲੌਗ 'ਚ, ਤੁਹਾਨੂੰ ਪਤਾ ਲੱਗ ਜਾਏਗਾ।
ਰਸਤੇ 'ਚ ਪਤਾ ਲੱਗਣਾ।
ਹਾਂ, ਆ ਚੱਕ ਲੈ ਸਾਰਾ ਸਮਾਨ, ਮੈਂ ਤਾਂ ਸਕੂਟੀ ਇੱਥੋਂ ਤੈਨੂੰ ਫੜਾ ਦਾਂਗੀ, ਅੱਗੋਂ ਤੂੰ ਚਲਾਈ, ਠੀਕ ਹੈ?
ਕੀ ਆ ਆ ਲੈ ਕੇ ਜਾਣਾ?
ਹਾਂ, ਇਹ ਵੀ ਪਰਸ ਤੇ ਆ ਵੀ ਝੋਲਾ ਵੀ ਨਾਲ, ਠੀਕ ਹੈ? ਦੋਨੇ ਚੀਜ਼ਾਂ ਫੜ ਲੈ। ਚੱਲ ਗਗਨ, ਕੋਈ ਵੱਡੇ ਮਿਸ਼ਨ ਤੇ ਨਹੀਂ ਜਾਣਾ ਆਪਾਂ ਨੇ, ਜਿਹੜਾ ਇੰਨਾ ਟਾਈਮ ਲਾ ਰਹੀਆਂ ਆਪਾਂ।
ਇਹ ਇੰਨੀ ਗਰਮੀ 'ਚ ਜਾਣਾ ਵੱਡਾ ਮੁਸ਼ਕਿਲ ਨਹੀਂ ਹੁੰਦਾ।
ਅੱਛਾ, ਨਾ ਜਾਓ, ਘਰੇ ਮਰੋ, ਘਰੇ ਮਰੋ।
ਹੋਰ ਫਿਰ ਜੇ ਲੋਕਲ ਹੀ ਜਾਣਾ ਫਿਰ ਸ਼ਾਮੀ ਤੁਰ ਜਾਂਦੀਆਂ।
ਦੇਖ ਲੈ, ਕਰ ਲੈ ਸਲਾਹ।
ਹੋਰ ਦਿਮਾਗ ਖਰਾਬ ਫਿਰ।
ਹੈਂ,
ਜੇ ਸ਼- ਇੱਥੇ ਜਾਣਾ ਫਿਰ ਤਾਂ ਸ਼ਾਮੀ ਤੁਰ ਜਾਂਦੀਆਂ।
ਫਿਰ ਕੈਂਸਲ ਕਰੀਏ?
ਹੋਰ ਫਿਰ ਜ਼ਰੂਰੀ ਧੁੱਪੇ ਫਿਰਨਾ ਹੈ?
ਹੋਰ ਸਹੀ ਗੱਲ ਹੈ ਹਨਾ।
ਫਿਰ ਤਾਂ ਨੇੜੇ ਹੀ ਜਾਣਾ ਹੈ। ਸ਼ਾਮੀ ਕੀ ਭਾਵੇਂ ਚਾਰ ਵਜੇ ਵੀ ਜਾਵਾਂਗੇ ਅਸੀਂ, ਛੇ ਵਜੇ ਨੂੰ ਮੁੜ ਕੇ ਆ ਜਾਣਾ।
ਰੈਸਟ ਕਰਨੇ ਆ ਹੁਣ ਘਰੇ ਹਨਾ।
ਹੋਰ ਛੱਡ ਪਰੇ, ਰਹਿਣ ਦੇ।
ਚੱਲ ਠੀਕ ਹੈ। ਲਓ ਜੀ, ਲਓ ਜੀ, ਪਲਾਨ ਹੋ ਗਿਆ ਕੈਂਸਲ।
ਲਓ ਜੀ, ਆਹ ਵੇਖੋ ਪਲਾਨ ਬਣਿਆ।
ਗਗਨਾਂ ਦੀ ਲੋਕਲ ਜਾਣਾ, ਫਿਰ ਆਪਾਂ ਸ਼ਾਮ ਨੂੰ ਚੱਲਾਂਗੇ, ਕਿਉਂ ਟਾਈਮ ਸਾਢੇ ਬਾਰਾਂ ਦਾ ਤੇ ਗਰਮੀ ਬਹੁਤ ਜ਼ਿਆਦਾ।
ਆਓ ਜੀ, ਫਿਰ ਤਾਂ ਸ਼ਾਮ ਨੂੰ ਚੱਲਾਂਗੇ। ਹਾਂ।
ਚੱਲ ਫਿਰ ਆਰਾਮ ਨਾਲ ਪੈਨੇ ਆ ਘੜੀ ਹਨਾ।
ਹੋਰ ਕਿਉਂਕਿ ਜੇ ਤਾਂ ਸੁਨਾਮ ਜਾਣਾ ਹੁੰਦਾ ਫਿਰ ਤਾਂ ਕੋਈ ਗੱਲ ਨਹੀਂ।
ਮੈਨੂੰ ਐ ਪ੍ਰੈਸ ਪ੍ਰੂਸ ਆ ਜਾਂਦੀ ਕਰਕੇ। ਹਾਂ, ਫਿਰ ਆਪਾਂ ਕਿੰਨੇ ਕੁ ਵਜੇ ਚੱਲੀਏ?
ਫਿਰ ਤਾਂ ਭਾਵੇਂ ਚਾਰ ਵਜੇ ਚੱਲ ਪਓ, ਵਾਧੂ ਟਾਈਮ ਹੈ, ਤਾਂ ਸਾਢੇ ਬਾਰਾਂ ਹੋਏ ਨੇ।
ਚਲੋ ਠੀਕ ਹੈ। ਸ਼ਾਮ ਨੂੰ ਨਾ ਲੇਟ ਸਾਰਾ ਗਾਹ ਪੈ ਜਾਂਦਾ ਯਾਰ।
ਕੋਈ ਨੀ, ਤਿੰਨ ਚਾਰ ਵਜੇ ਚੱਲ ਪਾਂਗੇ, ਧੁੱਪ ਬਹੁਤ ਹੋਣੀ ਬਾਜ਼ਾਰ 'ਚ ਦੀਦੀ।
ਬਾਜ਼ਾਰ 'ਚ ਤਾਂ ਛਾਂ ਹੀ ਹੁੰਦੀ ਹੈ, ਬਾਜ਼ਾਰ 'ਚ ਧੁੱਪ ਨਹੀਂ ਹੁੰਦੀ। ਦੇਖ ਲੈ, ਬਾਜ਼ਾਰ ਤਾਂ ਭੀੜਾ ਜਿਹਾ, ਬਾਜ਼ਾਰ 'ਚ ਛਾਂ ਹੀ ਹੈ। ਪ੍ਰੈਸ ਦਾ ਕੰਮ ਤਾਂ ਕਰਕੇ ਆਈਏ, ਬਾਕੀ ਸ਼ਾਮ ਨੂੰ ਦੇਖਾਂਗੇ ਫਿਰ ਜੋ ਹੋਏਗਾ।
ਚੱਲ
ਆ ਜਾ ਹੁਣ, ਤਿਆਰ ਤਾਂ ਹੋਈਆਂ ਵਾ। ਲਓ ਜੀ, ਚੱਲ ਪਏ ਅਸੀਂ ਫਿਰ।
ਫੇਰ ਚੱਲੀਆਂ ਅਸੀਂ।
ਲੈ ਚੱਕ ਲਿਆ ਫਟਾਫਟ, ਆ ਜਾ ਆ ਜਾ। ਲੈਣੀ ਨੀ ਵਾਚ?
ਨਹੀਂ, ਮੇਰੇ ਕੋਲ ਤਾਂ ਪਹਿਲਾਂ ਹੀ।
ਅਸੀਂ ਵਾਚ ਦੇਖਣ ਆਏ ਆ।
ਇੱਕ ਆਹ ਪਸੰਦ ਆਈ ਹੈ ਤੇ ਆਹ ਹੈਗੀ ਨੋਇਸ ਦੀ।
ਕੱਪੜਾ ਪਿਆ ਨਹੀਂ, ਕੱਪੜਾ
ਡਿਸਾਈਡ ਕਰਨੇ ਆ ਕਿਹੜੀ। ਇਹਦੇ 'ਚ ਵੀ ਦਿਖਾ ਦਿਓ ਮਾਡਲ ਕਿਹੜਾ, ਬਲੈਕ ਕਲਰ।
ਇਸ ਚ ਬਲੈਕ ਦਿਖਾਇਆ ਸੀ ਤੁਹਾਨੂੰ।
ਹਾਂ, ਨਹੀਂ ਆਇਆ ਨਹੀਂ ਗਗਨ, ਆਏ ਬਲੈਕ ਇੱਕ। ਗਗਨ ਦੇਖ ਇਹਦੇ 'ਚ ਹੁਣ ਦੇਖ ਕਿਹੜੀ ਨੋਇਸ ਵਾਲੀ।
ਇਹਦੀ ਡਿਸਪਲੇ ਜ਼ਿਆਦਾ ਪਤਲੀ ਜਿਹੀ ਹੈ।
ਹੂੰ ਚਲ ਨੋਇਸ ਹੀ ਸਿਲੈਕਟ ਕਰ, ਉਹ ਵੀ ਠੀਕ ਹੈ ਹਨਾ। ਨੋਇਸ ਹੀ ਕਰ ਲਓ। ਇਹ 'ਚ ਫੰਕਸ਼ਨ ਗਗਨ,
ਉਹੀ ਨੀ ਸਾਰੇ
ਫੋਨ ਵਗੈਰਾ ਸਾਰਾ ਕੁਝ ਅਟੈਚ ਹੋ ਜਾਂਦਾ ਨਾ?
ਇਹਦੇ ਚ ਐਪ ਡਾਊਨਲੋਡ ਕਰ ਲਿਓ, ਨੋਇਸ ਦੀ ਐਪ ਵਿੱਚ ਡਾਊਨਲੋਡ ਹੁੰਦੀ ਹੈ।
ਹੈਂ, ਠੀਕ ਆ,
ਜੋ ਉੱਥੋਂ ਫੋਨ ਤੋਂ ਚੇਂਜਸ ਕਰੋਗੇ, ਇਹਦੇ ਚ ਹੋ ਜਾਣਾ ਕਰਨਾ।
ਠੀਕ। ਲਓ ਜੀ, ਵਾਚ ਲੈ ਲਈ ਆਪਾਂ ਨੇ, ਉਹੀ ਲੈ ਲਈ ਗਗਨ।
ਦਿਖਾਓ ਐ ਸਰ, ਇਹਨੂੰ ਤੇਰਾ ਸੀ ਦਿਓ ਫੋਨ ਨੰਬਰ। ਜਾਓ ਜੀ, ਤੇਰਾ ਸੀ ਦੇ ਦਿਓ ਬਸ, ਕੋਈ ਫੋਨ
ਹੈਂ
ਮੈਨੂੰ ਕਾਹਤੋਂ ਪੁੱਛਣ?
ਨੰਬਰ ਨਹੀਂ ਦੇਣਾ।
ਗਾਈਜ਼, ਆ ਦੇਖੋ, ਗਗਨ ਕਹਿੰਦੀ ਮੈਂ ਸਕੂਟਰੀ ਚਲਾਣੀ ਤੇ ਭਾਵੇਂ ਮੈਨੂੰ ਥੱਲੇ ਸਿੱਟ ਦੇ। ਮੈਂ ਇਧਰੋਂ ਦੀ ਪਿੰਡਾਂ ਵੱਲੋਂ ਦੀ ਲੈ ਕੇ ਆਈ ਆ। ਬਵਾਂ
ਤੂੰ ਕਿੱਧਰੇ ਵੀ ਜਾ ਸਕਦੀ ਤੇ ਬੈਲੈਂਸ ਖਰਾਬ ਹੋ ਸਕਦਾ।
ਬਵਾਂ?
ਹਾਂਜੀ ਹਾਂਜੀ, ਮੈਂ ਪਹਿਲਾਂ ਮਾੜੀ ਜਿਹੀ ਚਲਾ ਕੇ ਬ੍ਰੇਕ ਲਾ ਕੇ ਵੇਖਾਂ।
ਹਾਏ ਮੈਂ ਹਾਂ ਹਾਂ ਚਲਾ, ਉਹ ਉੱਥੇ ਤੱਕ ਖੜ। ਬ੍ਰੇਕ, ਰੇਸ ਘੱਟ, ਬ੍ਰੇਕ ਹੋਰ ਮਾਰ ਦੇ ਕਿਤੇ ਮੈਨੂੰ ਥੱਲੇ।
ਆ ਜਾ ਦੇਖੀ ਜਾ,
ਵੇਖੀ ਨਹੀਂ ਜਾਊਗੀ, ਮੈਂ ਰੋਟੀਆਂ ਬਣਾਉਣ ਜੋਗੀ ਨਹੀਂ ਰਹਿਣਾ।
ਆ ਜਾ ਦੇਖੀ ਜਾ।
ਲੋ ਗਾਈਜ਼, ਵੀਰੇ ਗਗਨ ਸਕੂਟੀ ਚਲਾ ਰਹੀ ਏ, ਮੈਂ ਪਿੱਛੇ ਬੈਠੀ ਆ। ਵੈਸੇ ਨਾ ਸੇਫ ਡਰਾਈਵ ਕਰਨੀ ਚਾਹੀਦੀ, ਵੀਡੀਓ ਨਹੀਂ ਬਣਾਣੀ, ਮੈਂ ਤੁਹਾਨੂੰ ਦੱਸ ਰਹੀ ਹਾਂ। ਚੱਲ ਚੱਲ, ਚੱਲੀ ਚੱਲ ਆਪਣੀ ਲਾਈਨ 'ਚ, ਚੱਲ ਚੱਲ ਚੱਲ।
ਉਹਨਾਂ ਨੇ ਕਿਹਾ ਪਿੱਛੇ ਨੂੰ ਕਹੀ ਜਾ ਪਰੇ ਹੋ ਜਾਓ, ਪਰੇ ਹੋ ਜਾ।
ਪਿੱਛੇ ਕੁਛ ਨਹੀਂ ਆ ਰਿਹਾ, ਪਿੱਛੇ ਤੂੰ ਚੱਲ, ਥੋੜੀ ਜਿਹੀ ਰੇਸ ਦੇ। ਐ ਤਾਂ ਰਾਤ ਨੂੰ ਘਰੇ ਪਹੁੰਚਾਂਗੇ ਆਪਾਂ। ਹੈਂ?
ਲੈ ਆ ਮਰਨਾ ਥੋੜੀ ਹੈ।
ਲਓ ਗਾਇਸ, ਅਸੀਂ ਤਿੰਨ ਕਿਲੋਮੀਟਰ ਆ ਗਏ ਆ। ਗਗਨ ਨੇ ਤਿੰਨ ਕਿਲੋਮੀਟਰ ਸਕੂਟਰੀ ਚਲਾ ਲਈ, ਬਹੁਤ ਘੈਂਟ। ਗਗਨ, ਕਹਿਣਾ ਚਾਹੋਗੇ ਕੁਛ?
ਹਾਂਜੀ, I am feeling very good. ਅੱਛਾ, ਬਾਕੀ ਮੈਨੂੰ ਅੱਧਾ ਘੰਟਾ ਬਾਅਦ ਆਰਾਮ ਮਿਲਦਾ।
ਚੱਲ ਚੱਲ ਸਿੱਧੇ ਬਸ। ਆ ਆ ਰਹੇ ਦੋ ਮੋੜ, ਇਹ ਦੇਖਣੇ ਕਿ ਇਧਰੋਂ ਕੁਛ ਆ ਨਹੀਂ ਰਿਹਾ ਇੱਧਰ।
ਹਾਂ, ਸਿੱਧਾ ਜਾਣਾ ਨਾ ਆਪਾਂ ਨੇ।
ਆ ਸਿੱਧਾ ਜਾਣਾ ਆਪਾਂ ਨੇ, ਆਪਣਾ ਦੇ ਰਸਤਾ ਸਿੱਧਾ ਆ ਰਿਹਾ ਸੰਗਰੂਰ, ਸੰਗਰੂਰ, ਸੰਗਰੂਰ।
ਆਪਾਂ ਨੇ ਫਿਰ ਵੀ ਹੋਰਨ ਮਾਰਨਾ ਤੇ ਅਸੀਂ ਆਉਣ।
ਹਾਂ ਲਓ ਜੀ, ਘਰ ਪਹੁੰਚ ਗਿਆ ਸੀ ਤੇ ਗਗਨ ਨੇ ਅੱਧੀ ਸਕੂਟੀ ਚਲਾਈ, ਉਸ ਤੋਂ ਬਾਅਦ ਮੈਂ ਚਲਾਈ। ਆ ਜਾ ਗਿਆ ਮੇਰੇ ਸਰਦਾਰ ਪੁੱਤ।
ਕਿਹੜੀ ਓਰੀਜਨਲ ਹੈ?
ਹਾਂ, ਨੋਇਸ ਦੀ ਲੈ ਕੇ ਆਈ ਹਾਂ ਵਾਚ।
ਕਿਹਦੀ ਹੈ?
ਘੈਂਟ ਹੈ, ਘੈਂਟ ਹੈ ਨਾ
ਬਹੁਤ ਘੈਂਟ।
ਘੈਂਟ ਹੈ।
ਉਹ? ਘੈਂਟ ਹੈ ਨਾ? ਆਏ ਤੇ ਬੈੱਡ
ਗਲਤੀ ਮੈਂ
ਵਧੀਆ।
ਸ਼ੀਟਾਂ ਲੈ ਕੇ ਆਏ ਆ, ਬੈੱਡ ਸ਼ੀਟਾਂ ਦਿਖਾਉਂਦੇ ਆ ਤੁਹਾਨੂੰ।
ਚਾਹ ਬਣਾ ਦੇ ਘੈਂਟ ਜੀ। ਪੁੱਤ, ਕੁਛ ਨਹੀਂ ਖਾ ਕੇ ਆਏ ਅਸੀਂ, ਸਾਨੂੰ ਭੁੱਖ ਬੜੀ ਲੱਗਣ ਦੀ ਆ ਹੁਣ।
ਹਾਂ, ਕੁਝ ਵੀ ਨਹੀਂ ਖਾਦਾ ਗਗਨ, ਕਮਲਿਆਂ ਵਾਂਗੂ, ਪਤਾ ਨਹੀਂ ਕਿਉਂ ਨਹੀਂ ਖਾਦਾ।
ਨਹੀਂ ਨਹੀਂ, ਵਧੀਆ, ਮੈਨੂੰ ਯਾਦ ਸੀਗਾ, ਪਰ ਮੈਨੂੰ ਐ ਕੋਈ ਤੇਲ ਵਾਲਾ ਖਾਵਾਂਗੇ, ਛੱਡ ਪਰੇ।
ਕੁਝ ਹੋਰ ਖਾ ਲੈਂਦੇ ਹਲਕਾ ਫੁਲਕਾ।
ਕੀ ਕਰ ਲਾਂਗੇ ਹੋਰ।
ਆ ਬੈੱਡ ਸ਼ੀਟਾਂ ਦਿਖਾਉਂਦੇ ਆ ਤੁਹਾਨੂੰ, ਦੀਵਾਨ ਦੀ ਤੇ ਦੀਵਾਨ ਦੀਆਂ ਤੇ ਉਹਦੀਆਂ
ਘੈਂਟ ਜੀ, ਥੋੜਾ ਜਿਹਾ ਲੋ ਮਿੱਠਾ ਜਿਹਾ ਰੱਖ ਕੇ ਚਾਹ ਬਣਾ ਲੈ ਮੇਰਾ ਪੁੱਤ।
ਪੱਤੀ ਤੇਜ਼। ਮੇਰੇ ਸਰਦਾਰ ਦਮੂ, ਚਾਰਜ ਲਾ ਇਹਨੂੰ, ਫਿਰ ਪਤਾ ਲੱਗੂਗਾ ਬੈਟਰੀ ਡਾਊਨ ਆ।
ਬਾਲੀ ਨਾ
ਉਹ ਇੱਥੇ ਲਾਈ।
ਦਮੂ, ਧਿਆਨ ਨਾਲ, ਜੇ ਇੱਕ ਵਾਰੀ ਪੁੱਤਰੀ ਡਿੱਗ ਡੁੱਗ ਗਈ ਨਾ।
ਹਾਂ, ਇਹਦਾ ਬੜਾ ਪੰਗਾ। ਹਾਂਜੀ,
ਮੰਮਾ, ਮੰਮਾ, ਮੈਨੂੰ ਉਸ ਦਾ
ਬੋਲੋ।
ਪੁੱਤ, ਤੁਹਾਨੂੰ ਪਤਾ ਵੀ ਇਹਦੇ ਤੱਪ ਨਾਲੇ ਸਵੇਰੇ ਸਕੂਲ ਜਾਣਾ ਨਾ, ਤੇ ਸਕੂਲ ਵਾਸਤੇ ਲਿਆਈ।
ਪਾਪਾ ਵਾਲਾ ਲੱਗੂਗਾ? ਨਹੀਂ, ਇੱਕ ਹੋਰ ਅਡਾਪਟਰ ਪਿਆ ਆਪਣਾ ਵਾਚ ਵਾਲਾ।
ਬਸ ਮੈਨੂੰ
ਪਾਪਾ ਭੁੱਲ ਗਏ ਘਰੇ। ਚੱਲ ਲਾ ਦੇ, ਧਿਆਨ ਨਾਲ ਲਾਇਓ ਪੁੱਤ।
ਦਮੂ, ਤੇਰੀ ਵਾਰ ਜ਼ਿਆਦਾ ਬੱਚੇ ਆਉਂਦੇ ਨੇ ਹੈਂ। ਗੁੱਸਾ ਲੜੂਗਾ ਮੈਨੂੰ ਉਦਾਂ ਉਦਾਂ ਨਹੀਂ।
ਬੈਟਰੀ ਗਗਨ ਆਪਾਂ ਚੈੱਕ ਨਹੀਂ ਕੀਤੀ, ਉੱਥੇ ਕਰਾ ਲੈਂਦੇ ਹਨਾ। ਦਮੂ, ਇੱਥੇ ਨਾ ਰੱਖ, ਇੱਥੋਂ ਹੀ ਡਿੱਗੀ ਸੀ ਦੂਜੀ ਵਾਚ।
ਨਹੀਂ, ਕੋਈ ਨਹੀਂ,
ਵਾਸ਼ਿੰਗ ਮਸ਼ੀਨ ਤੇ ਰੱਖ ਦੇ ਥੱਲੇ।
ਤੁਸੀਂ ਇਦਾਂ ਚਲਾਓਗੇ ਨਾ ਤਾਂ ਮੈਂ ਚੈੱਕ ਕਰ ਹੈਗੀ, ਇਹਦੀ ਡਿਸਪਲੇ ਉੱਪਰ ਦੀ ਹੋਈ ਹੁੰਦੀ ਹੈ।
ਹਾਂ,
ਟਾਈਮ ਦਿਖਾਓ, ਇਹ ਉਹ ਕਰਨਾ ਫੇਸ ਸਿਮੂ ਦੇ ਮੂੰਹ ਤੇ ਆ ਰਿਹਾ ਟਾਈਮ,
ਇੱਕ ਮਿੰਟ, ਦਿਖਾਨੀ ਦਿਖਾਨੀ। ਇੱਧਰ ਆਪਾਂ ਨੇ ਆ ਗਈ ਆਪਣੀ ਚਾਹ ਬਣ ਕੇ ਬਿਸਕੁਟ ਨਮਕੀਨ ਨਾਲ। ਤੇ ਕੀ ਕਰਨਾ? ਮੇਰੀ ਗਗਨ ਵਾਚ ਦੀ ਸੈਟਿੰਗ ਕਰ ਰਹੀ।
ਸਿਮਰਨ ਦੇ ਫੇਸ ਤੇ ਟਾਈਮ ਆ ਰਿਹਾ, ਮੈਂ ਨੀਚੇ ਕਰਨਾ ਆਹ।
ਅੱਛਾ ਅੱਛਾ ਜੀ, ਚਾਹ ਚੂ ਪੀ ਲਈ ਆਪਾਂ ਨੇ ਤੇ ਹੁਣ ਅਸੀਂ ਰੈਸਟ ਮੋਡ ਤੇ ਲੱਗੀਆਂ ਹੋਈਆਂ ਵਾ। ਸਾਨੂੰ ਹੋ ਗਿਆ ਪੂਰਾ ਡੇਢ ਘੰਟਾ ਬੈੱਡ ਤੇ ਪਈਆਂ ਨੂੰ। ਅਸੀਂ ਆਏ ਹਾਂ ਬਾਜ਼ਾਰੋਂ ਤਿੰਨ ਚਾਰ ਵਜੇ, ਉਦੋਂ ਦੀਆਂ ਹੀ ਪਈਆਂ। ਟਾਈਮ ਹੋ ਗਿਆ ਮੈਨੂੰ ਲੱਗਦਾ ਪੰਜ ਸਾਢੇ ਪੰਜ ਹੋ ਗਏ ਹਨਾ?
ਪੌਣੇ ਛੇ।
ਹਾਂ, ਪੌਣੇ ਛੇ ਲਾ ਦੱਸੋ, ਤੇ ਅਸੀਂ ਬੈੱਡ ਤੋਂ ਹਿੱਲੇ ਨਹੀਂ।
ਬਸ ਹੁਣ ਸ਼ਾਮਾਂ ਪੈ ਗਿਆ, ਮੈਨੂੰ ਸਕੂਲ ਦੀ ਟੈਨਸ਼ਨ ਪੈ ਗਈ, ਸਵੇਰੇ ਸਕੂਲ ਜਾਣਾ।
ਤੇ ਸਵੇਰੇ ਗਗਨ ਨੇ ਜਾਣਾ ਸਕੂਲ ਤੇ ਇਹਨੂੰ ਸਕੂਲ ਦੀ ਟੈਨਸ਼ਨ ਪਈ ਹੋਈ ਹੈ।
ਮੈਂ ਸੱਤ ਦਸ ਤੇ ਮੇਰੀ ਵੈਨ ਆਉਣੀ ਹੈ ਯਾਰ, ਕਿੰਨੇ ਵਜੇ ਉੱਠੂੰਗੀ ਮੈਂ?
ਹੂੰ, ਤੂੰ ਉੱਠੀ ਸਾਢੇ ਪੰਜ ਛੇ ਵਜੇ ਉੱਠ ਜੀ, ਠੀਕ ਹੈ?
ਛੇ ਵਜੇ ਉੱਠਾਂਗੀ ਫੇਰ। ਮੈਂ ਟਿਊਸ਼ਨ ਵੀ ਲੈ ਕੇ ਜਾਣਾ।
ਹਾਂ, ਤੇ ਬਾਕੀ ਚਲੋ ਜੀ, ਆਪਾਂ ਨੈਕਸਟ ਵਲੌਗ ਇੱਥੋਂ ਹੀ ਕੰਟੀਨਿਊ ਕਰ ਦੇਣਾ। ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤੇ ਨੈਕਸਟ ਵਲੌਗ ਜਿਹੜਾ ਆ ਰਿਹਾ ਬਹੁਤ ਹੀ ਘੈਂਟ ਆ ਰਿਹਾ। ਤੁਹਾਨੂੰ ਨਵੀਆਂ ਨਵੀਆਂ ਬੈੱਡ ਸ਼ੀਟਾਂ ਦਿਖਾਵਾਂਗੇ, ਜਿਹੜੀ ਸ਼ਾਪਿੰਗ ਕਰਕੇ ਆਏ ਆ ਉਹ ਦਿਖਾਉਂਦੇ ਆ ਸਾਰਾ ਕੁਝ। ਤੇ ਬਣੇ ਰਹੋ ਵਲੌਗ ਦੇ ਵਿੱਚ, ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਸੀਂ ਦੇਖ ਲਓ ਜਿਵੇਂ ਬੈਠੇ ਉਵੇਂ ਹੀ ਅਸੀਂ ਵੀਡੀਓ ਬਣਾ।
ਹਾਂ, ਉਵੇਂ ਹੀ ਵੀਡੀਓ ਬਣਾਤੀ ਹੈ।
ਹਾਂ, ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ। ਬਾਏ ਕਰਦੇ ਗਗਨ।
ਨਹੀਂ, ਮੈਂ ਫੋਨ ਚਲਾਉਣ ਦੀ, ਮੈਨੂੰ ਕਹਿੰਦਾ ਤਾਂ ਹੈਗਾ, ਮੈਂ ਫੋਨ ਚਲਾਉਣ
ਹਾਂ, ਇਹ ਗਗਨ ਨੇ ਨਾ ਫੋਨ, ਜਦੋਂ ਮੈਂ ਕੈਮਰਾ ਔਨ ਕੀਤਾ ਨਾ ਸੱਚ, ਇਹਨੇ ਫੋਨ ਫੜ ਲਿਆ। ਕਹਿੰਦੀ ਕਿ ਮੈਨੂੰ ਕਮੈਂਟ ਆਇਆ ਸੀ ਕਿ ਗਗਨ ਫੋਨ ਵੇਂਦੀ ਰਹਿੰਦੀ, ਤੇ ਅੱਜ ਮੈਂ ਫੋਨ ਫੜ ਲੈਣਾ, ਫੇਰ ਮੈਨੂੰ ਕਮੈਂਟ ਆਏਗਾ।
ਮੈਂ ਫੋਨ ਹੀ ਮੈਂ ਫੋਨ ਤੇ ਹੀ ਵੇਖਣਾ।
ਚੱਲ ਦੇਖ ਜਾ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।